ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਸ ਨੂੰ ਕੁਝ ਸਮਾਂ ਇੱਥੇ ਧਿਆਨ ਦੁਆਰਾ ਸਮਝਣ ਦਾ ਯਤਨ ਕਰਨਾ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਸਮਝਾਉਂਦੇ ਨੇ ਕਿ ਅਸੀਂ ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਸਰੀਰ ਹੈ, ਜਿਸ ਵਿੱਚ ਅਸੀਂ ਸਾਰੇ ਆ ਚੁੱਕੇ ਹਾਂ ਔਰ ਇਹ ਸਰੀਰ ਸਾਨੂੰ ਬਖਸ਼ਿਸ਼ ਹੋ ਚੁੱਕਾ ਹੈ, ਪ੍ਰਾਪਤ ਹੋ ਚੁੱਕਾ ਹੈ। ਤੇ ਮਹਾਰਾਜ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਜਿਹੜਾ ਸਰੀਰ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਘਰ ਵੀ ਆਖਿਆ ਹੈ, ਇਸ ਘਰ ਦੇ ਵਿੱਚ ਸਾਨੂੰ ਭੇਜਿਆ ਗਿਆ ਹੈ। ਤੇ ਅਸੀਂ ਕੌਣ ਹਾਂ? ਅਸੀਂ ਸਾਰੇ ਮਨ ਹਾਂ। ਔਰ ਇਹ ਜਿਹੜਾ ਮਨ ਹੈ, ਇਸ ਸਰੀਰ ਦੇ ਵਿੱਚ ਇਹ ਕਿੱਥੋਂ ਆਇਆ ਹੈ? ਅੱਜ ਆਪਾਂ ਥੋੜੀ ਜਿਹੀ ਇਹ ਵੀ ਵਿਚਾਰ ਕਰਨੀ ਹੈ। ਜਿਸ ਤਰ੍ਹਾਂ ਹੁਣ ਤੁਸੀਂ ਆਏ ਹੋ, ਕੋਈ ਜਲੰਧਰ ਸ਼ਹਿਰ ਤੋਂ ਆਇਆ ਹੈ, ਕੋਈ ਇਸੇ ਪਿੰਡ ਵਿੱਚੋਂ ਆਇਆ ਹੈ, ਕੋਈ ਥੋੜਾ ਹੋਰ ਦੂਰੋਂ ਆਇਆ ਹੈ। ਇਸ ਤਰ੍ਹਾਂ ਅਸੀਂ ਆਏ ਹਾਂ। ਜੇ ਆਪਾਂ ਨੂੰ ਕੋਈ ਪੁੱਛਦਾ ਹੈ, ਅਸੀਂ ਦੱਸਦੇ ਹਾਂ ਫਲਾਨੀ ਥਾਂ ਤੋਂ ਆਏ ਹਾਂ। ਜਦੋਂ ਇੱਥੇ ਸਮਾਪਤੀ ਹੋ ਜਾਏਗੀ, ਆਪਾਂ ਇੱਥੋਂ ਉੱਠਣਾ ਹੈ ਤੇ ਜਿੱਥੋਂ ਜਿੱਥੋਂ ਆਏ ਹਾਂ ਉੱਥੇ ਉੱਥੇ ਜਾਣਾ ਹੈ। ਹੁਣ ਇਹ ਜਿਹੜਾ ਮਨ ਇਸ ਸਰੀਰ ਵਿੱਚ ਆਇਆ ਹੈ, ਇਹ ਕਿੱਥੋਂ ਆਇਆ ਹੈ? ਇਹਦਾ ਮਾਤਾ ਪਿਤਾ ਕੌਣ ਹੈ? ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਕੱਲ ਨੂੰ ਆਪਾਂ ਇੱਥੇ ਜਦੋਂ ਸਵਾਸ ਖਤਮ ਹੋ ਗਏ, ਇਹ ਸਰੀਰ ਨੂੰ ਛੱਡਣਾ ਹੈ। ਤੇ ਜਦੋਂ ਇਹ ਸਰੀਰ ਨੂੰ ਛੱਡਣਾ ਤੇ ਆਪਾਂ ਕਿੱਥੇ ਜਾਣਾ ਹੈ, ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਤਾਂ ਮਹਾਰਾਜ ਕਹਿੰਦੇ ਨੇ, ਘਤ ਕੀ ਮਾਈ ਬਾਪ ਘਤ ਕੇਰਾ, ਕਿਦੂ ਥਾਉ ਹਮ ਆਏ।
ਜਦੋਂ ਅਸੀਂ ਵਿਚਾਰ ਕਰਦੇ ਹਾਂ, ਗੁਰਬਾਣੀ ਦੇ ਨਾਲ ਵਿਚਾਰ ਕਰਦੇ ਹਾਂ, ਖੋਜ ਕਰਦੇ ਹਾਂ, ਤੇ ਸਾਨੂੰ ਪਤਾ ਲੱਗਦਾ ਹੈ ਕਿ ਅਸੀਂ ਸੁੰਨ ਵਿੱਚੋਂ ਆਏ ਹਾਂ। ਸਾਡਾ ਜਿਹੜਾ ਮਾਤਾ ਪਿਤਾ ਹੈ, ਉਹ ਸੁੰਨ ਵਿੱਚ ਰਹਿੰਦਾ ਹੈ ਤੇ ਸੁੰਨ ਵਿੱਚ ਹੀ ਸਾਡਾ ਜਨਮ ਹੋਇਆ ਹੈ। ਸੁੰਨ ਵਿੱਚੋਂ ਸਾਨੂੰ ਇੱਧਰ ਭੇਜਿਆ ਗਿਆ ਹੈ। ਜਿਹੜਾ ਸੁੰਨ ਤੋਂ ਪੌਣ, ਪਾਣੀ ਤੇ ਬਸੰਤਰ ਦਾ ਖੇਲ ਸ਼ੁਰੂ ਹੋਇਆ ਹੈ, ਸਾਨੂੰ ਉਸ ਤੱਤਾਂ ਦੇ ਖੇਲ ਵਿੱਚ ਭੇਜਿਆ ਗਿਆ। ਤੇ ਅਸੀਂ ਕਿੱਥੋਂ ਆਏ ਹਾਂ? ਸਾਰੇ ਸੁੰਨ ਵਿੱਚੋਂ ਆਏ ਹਾਂ। ਸੁੰਨ ਉਹ ਅਵਸਥਾ ਹੈ, ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨ ਚੰਦ ਨ ਸੂਰਜ, ਸੁੰਨ ਸਮਾਧ ਲਗਾਇਂਦਾ। ਉਹ ਅਵਸਥਾ ਹੈ ਜਿੱਥੇ ਨਿਰੰਕਾਰ ਪਰਮਾਤਮਾ ਆਪ ਵਸਦਾ ਹੈ, ਉਸ ਨੂੰ ਸੁੰਨ ਆਖਦੇ ਨੇ। ਤੇ ਉਹ ਜਿਹੜਾ ਸੁੰਨ ਹੈ, ਉਸ ਨੂੰ ਨਿਰੰਕਾਰ ਦਾ ਘਰ ਵੀ ਕਿਹਾ ਗਿਆ ਹੈ। ਇਸ ਕਰਕੇ ਇਹ ਸਾਨੂੰ ਗੁਰੂ ਦੱਸਦਾ ਹੈ, ਬਾਣੀ ਦੱਸਦੀ ਹੈ ਕਿ ਆਪਾਂ ਕਿੱਥੋਂ ਆਏ ਹਾਂ? ਸਾਰੇ ਸੁੰਨ ਵਿੱਚੋਂ। ਤੇ ਮਹਾਰਾਜ ਕਹਿੰਦੇ ਨੇ, ਸਤਿਗੁਰ ਤੇ ਪਾਏ ਵਿਚਾਰਾ, ਸੁੰਨ ਸਮਾਧ ਸੱਚੇ ਘਰ ਬਾਰਾ। ਸਾਡਾ ਜਿਹੜਾ ਘਰ ਹੈ, ਉਹ ਸੁੰਨ ਹੈ। ਇਹ ਸੁੰਨ ਵਿੱਚੋਂ ਸਾਨੂੰ ਭੇਜਿਆ ਗਿਆ ਹੈ। ਸੁੰਨ ਤੋਂ ਸਾਰਾ ਖੇਲ ਸ਼ੁਰੂ ਹੋਇਆ ਹੈ ਤੇ ਅਸੀਂ ਸੁੰਨ ਵਿੱਚੋਂ ਸਾਡਾ ਜਨਮ ਹੋਇਆ ਤੇ ਸਾਨੂੰ ਇਸ ਘਰ ਦੇ ਵਿੱਚ ਖੇਲਣ ਵਾਸਤੇ ਭੇਜਿਆ ਗਿਆ, ਜਿਸ ਨੂੰ ਦਸਾਂ ਦਵਾਰਾਂ ਦਾ ਘਰ ਕਹਿੰਦੇ ਨੇ, ਜਿਸ ਨੂੰ ਆਪਾਂ ਸਰੀਰ ਆਖਦੇ ਹਾਂ। ਇਸ ਦੇ ਵਿੱਚ ਸਾਨੂੰ ਭੇਜਿਆ ਗਿਆ ਹੈ। ਤੇ ਅਸੀਂ ਕੌਣ ਹਾਂ? ਸਾਰੇ ਮਨ ਹਾਂ, ਕਿਉਂਕਿ ਮਨ ਹੀ ਇਸ ਸਰੀਰ ਦੇ ਵਿੱਚ ਆ ਕੇ ਦੇਖਦਾ ਹੈ, ਬੋਲਦਾ ਹੈ ਔਰ ਸੁਣਦਾ ਹੈ। ਇਹ ਜਿਹੜਾ ਘਰ ਹੈ, ਇਹ ਨਾ ਤਾਂ ਦੇਖਦਾ ਹੈ, ਨਾ ਸੁਣਦਾ ਹੈ, ਨਾ ਬੋਲਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਕਥਤਾ ਬਕਤਾ ਸੁਣਤਾ ਸੋਏ, ਆਪ ਵਿਚਾਰੇ ਸੋ ਗਿਆਨੀ ਹੋਏ।
ਹੁਣ ਆਪਾਂ ਇਹੀ ਗਿਆਨ ਪ੍ਰਾਪਤ ਕਰਨਾ ਹੈ। ਥੋੜ੍ਹਾ ਥੋੜ੍ਹਾ ਮੈਂ ਤੁਹਾਨੂੰ ਪੁੱਛਾਂਗਾ, ਤੁਸੀਂ ਦੱਸਣਾ ਹੈ। ਹੁਣ ਇਹ ਜਿਹੜਾ ਮਨ ਹੈ, ਇਸ ਸਰੀਰ ਦੇ ਵਿੱਚ ਆਇਆ, ਇਹ ਕਿੱਥੋਂ ਆਇਆ ਹੈ? ਸੁੰਨ ਵਿੱਚੋਂ। ਸੁੰਨ ਤੋਂ ਸਾਰਾ ਪਸਾਰਾ ਹੋਇਆ ਹੈ। ਹੁਣ ਜਦੋਂ ਮਨ ਇਸ ਸੁੰਨ ਵਿੱਚੋਂ ਇੱਥੇ ਆਉਂਦਾ ਹੈ, ਇਹ ਦਸਵਾਂ ਦਵਾਰਾਂ ਦੇ ਸਰੀਰ ਵਿੱਚ, ਇਹਦੇ ਵਾਸਤੇ, ਮਨ ਦੇ ਰਹਿਣ ਵਾਸਤੇ ਇੱਥੇ ਪਰਮਾਤਮਾ ਇੱਕ ਦਸਵਾਂ ਦਵਾਰ ਤਿਆਰ ਕਰਦੇ ਨੇ, ਕਿਉਂਕਿ ਮਨ ਨੇ ਇੱਥੇ ਕੁਝ ਸਮਾਂ ਰਹਿਣਾ ਹੈ। ਤੇ ਮਨ ਨੇ ਕਿੰਨਾ ਚਿਰ ਰਹਿਣਾ ਹੈ ਇੱਥੇ? ਜਿੰਨਾ ਚਿਰ ਆ ਪੌਣ ਦਾ ਖੇਲ ਚੱਲਣਾ ਹੈ, ਓਨਾ ਚਿਰ ਮਨ ਦਾ ਸੰਬੰਧ ਇਸ ਦੇਹੀ ਦੇ ਨਾਲ ਰਹਿੰਦਾ ਹੈ। ਔਰ ਇਹ ਜਿਹੜੀ ਪੌਣ ਹੈ, ਇਹ ਜਿਹੜੇ ਸਵਾਸ ਨੇ, ਇਹ ਗਿਣਤੀ ਦੇ ਨੇ, ਤੇ ਪਰਮਾਤਮਾ ਨੇ ਇਹ ਖੇਲ ਸ਼ੁਰੂ ਕੀਤਾ ਹੈ। ਇਸ ਨੂੰ ਕਹਿੰਦੇ ਨੇ ਪਵਣੇ ਖੇਲ ਕੀਆ ਸਭ ਥਾਈ, ਕਲਾ ਖਿੰਚ ਢਹਾਇਂਦਾ। ਪਰਮਾਤਮਾ ਨੇ ਪੌਣ ਦੁਆਰਾ ਖੇਲ ਸ਼ੁਰੂ ਕਰਕੇ ਤੇ ਮਨ ਨੂੰ ਇਹਦੇ ਵਿੱਚ ਜਦੋਂ ਭੇਜਿਆ ਹੈ, ਤੇ ਜਿੰਨਾ ਚਿਰ ਮਨ ਨੇ ਰਹਿਣਾ ਹੈ ਇੱਥੇ, ਖੇਲਣਾ ਹੈ, ਤੇ ਖੇਲਦਿਆਂ ਖੇਲਦਿਆਂ ਮਨ ਨੂੰ ਆਪਣੀ ਖੁਰਾਕ ਦੀ ਲੋੜ ਪੈਣੀ ਹੈ, ਤੇ ਮਨ ਦੀ ਜਿਹੜੀ ਖੁਰਾਕ ਹੈ ਉਹ ਅੰਮ੍ਰਿਤ ਰਸ ਹੈ। ਮਨ ਦੀ ਜਿਹੜੀ ਖੁਰਾਕ ਅੰਮ੍ਰਿਤ ਰਸ ਹੈ, ਉਹ ਦਸਵੇਂ ਦਵਾਰ ਦੇ ਵਿੱਚ ਜਿਹੜਾ ਮਨ ਦਾ ਘਰ ਹੈ, ਉਹਦੇ ਵਿੱਚ ਪਰਮਾਤਮਾ ਨੇ ਰੱਖੀ ਹੋਈ ਹੈ। ਤੇ ਮਨ ਨੂੰ ਸਮਝਾਇਆ ਕਿ ਜਦੋਂ ਤੈਨੂੰ ਇੱਛਾ ਹੋਵੇ ਤੇ ਤੂੰ ਇੱਥੇ ਆ ਕੇ ਆਪਣੀ ਜਿਹੜੀ ਖੁਰਾਕ ਹੈ ਉਸ ਨੂੰ ਪ੍ਰਾਪਤ ਕਰ ਸਕਦਾ ਹੈ। ਇਹ ਖੁਰਾਕ ਤੈਨੂੰ ਤਾਂ ਮਿਲੇਗੀ ਜੇ ਤੂੰ ਨਾਮ ਦੇ ਵਿੱਚ ਸਮਾ ਜਾਵੇਂਗਾ। ਤੇ ਉਹ ਜਿਹੜਾ ਨਾਮ ਹੈ ਉਹ ਵੀ ਇੱਥੇ ਰੱਖ ਦਿੱਤਾ ਹੈ। ਨਾਮ ਦੇ ਵਿੱਚ ਸਮਾਉਣ ਦੇ ਨਾਲ ਜਦੋਂ ਇਸ ਨੂੰ ਅੰਮ੍ਰਿਤ ਰਸ ਮਿਲਣਾ ਹੈ, ਇਸ ਮਨ ਨੇ ਜਾਗਤ ਅਵਸਥਾ ਵਿੱਚ ਆ ਜਾਣਾ ਹੈ। ਤੇ ਜਦੋਂ ਜਾਗਤ ਅਵਸਥਾ ਵਿੱਚ ਆ ਗਿਆ, ਇਸ ਨੇ ਜੋਤ ਦਾ ਇਸਤੇਮਾਲ ਕਰਨਾ ਹੈ। ਉਹ ਬ੍ਰਹਮ ਜੋਤ ਦਾ ਵੀ ਇੱਥੇ ਪ੍ਰਬੰਧ ਕੀਤਾ ਹੈ। ਬ੍ਰਹਮ ਜੋਤ ਨੂੰ ਵਰਤਣ ਵਾਸਤੇ ਮਨ ਨੇ ਜੋ ਗਿਆਨ ਲੈਣਾ ਹੈ, ਉਹ ਬ੍ਰਹਮ ਗਿਆਨ ਇੱਥੇ ਰੱਖਿਆ ਹੋਇਆ ਹੈ।
ਇਸ ਵਾਸਤੇ ਇਸ ਨਿੱਜ ਮਹਿਲ ਦੇ ਵਿੱਚ ਮਨ ਦੀਆਂ ਇਹ ਸਹੂਲਤਾਂ ਰੱਖੀਆਂ ਹੋਈਆਂ ਨੇ। ਤੇ ਇਹ ਜਿਹੜਾ ਮਨ ਦਾ ਮਹਿਲ ਹੈ, ਇਹਨੂੰ ਕੋਠੜੀ ਕਹਿੰਦੇ ਨੇ, ਕੋਠੜੀ। ਇਸ ਕੋਠੜੀ ਦੇ ਵਿੱਚ ਇਹ ਵਸਤੂਆਂ ਰੱਖ ਕੇ ਤੇ ਮਨ ਨੂੰ ਸਮਝਾ ਕੇ ਇੱਥੇ ਪੌਣ ਵਿੱਚ ਭੇਜਦੇ ਨੇ ਤੇ ਇਸ ਨੂੰ।